ਅੱਠ ਚੀਜ਼ਾਂ ਮਹਾਂਪੁਰਖ ਦੱਸਿਆ ਕਰਦੇ ਸਨ ਬਈ ਇਹਨੂੰ ਤਤਿਕਸ਼ਾ ਕਹਿ ਦਿੰਦੇ ਨੇ। ਛੇ ਸਾਧਨਾਂ ਦੇ ਵਿੱਚੋਂ ਬਈ ਤੋ ਸ਼ਮ ਦਮ ਸ਼ਰਧਾ ਤੀਸਰੀ, ਸਮਾਧਾਨ ਉਪਰਾਮ, ਛਠੀ ਤਤਿਕਸ਼ਾ ਜਾਣੀਏ ਜੇ ਭਿੰਨ ਭਿੰਨ ਤਾਂ ਕੋ ਨਾਮ। ਛੇ ਇਹ ਮਹਾਨ ਗੱਲਾਂ ਦਾ ਧਿਆਨ ਰੱਖੋ, ਛੇ ਮਹਾਨ ਗੁਣ ਹਨ ਜਿਨ੍ਹਾਂ ਨੇ ਸਿਮਰਨ ਅਭਿਆਸ ਕਰਨਾ ਹੈ, ਜਿਨ੍ਹਾਂ ਨੇ ਅਭਿਆਸ ਕਰਨਾ ਹੈ। ਭਈ ਸ਼ਮ ਤੇ ਦਮ ਸ਼ਰਧਾ, ਜਿਤਨੀ ਵੀ ਸੰਸਾਰਕ ਦੌਲਤ ਹੈ, ਕੀ ਹੈ, ਜਿਤਨੀ ਵੀ ਕੁਛ ਵੀ ਕੋਲ ਹੈ, ਚਾਹੇ ਰੱਬੀ ਦੌਲਤ ਹੈ ਤੇ ਚਾਹੇ ਸੰਸਾਰਕ ਦੌਲਤ ਹੈ। ਪਾਤਸ਼ਾਹ ਦਾ ਪਹਿਲਾ ਵਚਨ ਹੈ ਕਿ ਇਸ ਦਾ ਇੱਕ ਤਿਲ ਦੇ ਦਾਣੇ ਜਿੰਨਾ ਵੀ ਕਦੀ ਹੰਕਾਰ ਨਹੀਂ ਕਰਨਾ ਹੈ। ਜੇ ਕਹਿੰਦੇ ਕਿ ਸੁਰਤ ਟਿਕ ਜਾਵੇ, ਅੱਗੀ ਪਾਲਾ ਕੱਪੜ ਹੋਵੇ ਤਾਂ ਮੈਂ ਸ਼ਮ ਦਮ ਹਮੇਸ਼ਾ ਆਪਣੇ ਇੰਦਰੀਆਂ ਨੂੰ, ਨੇਤਰਾਂ ਨੂੰ, ਕੰਨਾਂ ਨੂੰ, ਮੁਖ ਨੂੰ ਔਰ ਕਰਮ ਇੰਦਰੀਆਂ ਨੂੰ, ਲੱਤਾਂ ਨੇ, ਬਾਹਾਂ ਨੇ, ਪਾਤਸ਼ਾਹ ਕਹਿੰਦੇ ਇਹਨਾਂ ਨੂੰ ਦਮਨ ਕਰਕੇ ਰੱਖਣਾ ਹੈ। ਦਮਨ ਦਾ ਅਰਥ ਇਹ ਹੀ ਹੈ ਕਿ ਇਹ ਮਾੜਾ ਦੇਖਣ ਨਾ, ਮਾੜਾ ਬੋਲਣ ਨਾ, ਮਾੜਾ ਸੁਣਨ ਨਾ, ਮਾੜੇ ਪਾਸੇ ਤੁਰਨਾ, ਮਾੜੇ ਕੰਮ ਨੂੰ ਹੱਥ ਨਾ ਪਾਉਣ। ਦੂਸਰੀ ਗੱਲ, ਇਸ ਦਾ ਜਗਿਆਸੂ ਨੂੰ ਧਿਆਨ ਰੱਖਣਾ ਪਊਗਾ। ਤੀਸਰੀ ਗੱਲ, ਪਹਿਲੇ ਹੀ ਬੋਲ ਚੁੱਕੇ ਹਾਂ ਕਿ ਇਹ ਦੁੱਖ ਵੀ ਆ ਜਾਣ ਭਾਵੇਂ ਸੁੱਖ ਵੀ ਆ ਜਾਣ, ਸ਼ਮ ਦਮ ਸ਼ਰਧਾ ਤੀਸਰੀ, ਪਰ ਤੂੰ guru ਨਾਨਕ ਦੇ ਚਰਨਾਂ ਤੋਂ ਡੋਲਣਾ ਨਹੀਂ ਹੋਏਗਾ। ਇਤਨੀ ਸ਼ਰਧਾ ਤੈਨੂੰ ਹੋਣੀ ਚਾਹੀਦੀ ਹੈ। ਕੋਈ ਲੈ ਸ਼ਮ ਦਮ ਸ਼ਰਧਾ ਤੀਸਰੀ। ਚੌਥੀ ਗੱਲ ਸਮਾਧਾਨ, ਜਿਸ ਵੇਲੇ ਵੀ ਬੈਠਣਾ ਨਾਮ ਸਿਮਰਨ ਅਭਿਆਸ, ਔਰ ਜਾਂ ਤੁਸੀਂ ਇੱਥੇ ਬੈਠਣਾ ਸਤਸੰਗ 'ਚ, ਸਮਾਧਾਨ ਨਾਮ ਬੜੀ ਸਾਵਧਾਨੀ ਦੇ ਨਾਲ ਬੈਠਣਾ ਹੈ। ਪੂਰਨ ਸਾਵਧਾਨੀ ਦਾ ਅਰਥ ਇਹੋ ਹੀ ਹੈ ਕਿ ਮੇਰਾ ਮਨ ਤਾਂ ਨਹੀਂ ਹਿਲਦਾ, ਮੇਰਾ ਸਰੀਰ ਤਾਂ ਨਹੀਂ ਹਿਲਦਾ, ਮੇਰੀ ਸੁਰਤ ਤਾਂ ਨਹੀਂ ਹਿਲਦੀ, ਮੇਰੇ ਅੰਦਰ ਜੋ ਉਪਦੇਸ਼ ਹੋ ਰਿਹਾ ਹੈ ਉਹਦਾ ਪੂਰਨ ਰਸ ਮੇਰੇ ਅੰਦਰ ਜਾ ਰਿਹਾ ਹੈ ਜਾਂ ਉਹਦੇ ਵਿੱਚ ਕੋਈ ਅਟਕਣਾ ਆ ਰਹੀ ਹੈ। ਸਾਵਧਾਨ ਹੋਵੋ।
ਸਮ ਦਮ ਸ਼ਰਧਾ ਤੀਸਰੀ, ਸਮਾਧਾਨ ਚੌਥੀ ਗੱਲ ਉਪਰਾਮ। ਹਮੇਸ਼ਾ ਹੀ ਸੰਸਾਰ ਤੋਂ ਉਪਰਾਮ, ਭਾਵ ਉਹ ਤੋਂ ਉਦਾਸ, ਉਹਦੀਆਂ ਵਸਤੂਆਂ ਤੋਂ ਉਪਰਾਮ ਰਹਿਣਾ, ਉਹਦੀਆਂ ਗੱਲਾਂ ਤੋਂ ਉਪਰਾਮ ਰਹਿਣਾ, ਦੁਨੀਆ ਦੀ ਜੋ ਕੁਛ ਵੀ ਖੇਡ ਹੈ ਇਸ ਸਾਰੀ ਖੇਡ ਤੋਂ ਤੁਹਾਨੂੰ ਉਪਰਾਮ ਰਹਿਣਾ ਪਵੇਗਾ, ਫੇਰ ਹੀ ਰੱਬੀ ਖੇਡ ਖੇਡੋਗੇ। ਇੱਕ ਸ਼ਬਦ ਤੋਂ ਚੱਲਿਆ ਸੀ, ਉਸ ਤੋਂ ਇਹ ਸ਼ਬਦ ਅੱਗੇ ਖੁੱਲੇ ਨੇ। ਸਾਵਧਾਨ ਉਪਰਾਮ ਛਠੀ ਤਤਿਕਸ਼ਾ ਜਾਣੀਐ। ਇਹਦੇ ਵਿੱਚ ਅੱਠ ਚੀਜ਼ਾਂ ਆ ਜਾਂਦੀਆਂ ਨੇ ਤਤਿਕਸ਼ਾ ਦੇ ਵਿੱਚ: ਗਰਮੀ ਤੇ ਸਰਦੀ, ਭੁੱਖ ਤੇ ਪਿਆਸ, ਮਿਲਣੀ ਹੈ ਜਾਂ ਨਹੀਂ ਮਿਲਣੀ ਪਤਾ ਨਹੀਂ ਹੈ, ਭੁੱਖ ਪਿਆਸ, ਬੈਰੀ ਤੇ ਮਿੱਤਰ, ਖੁਸ਼ੀ ਤੇ ਗਮੀ। ਇਹ ਅੱਠ ਚੀਜ਼ਾਂ ਤੋਂ ਤੈਨੂੰ ਮਨ ਤਾਂ ਕਰਨਾ ਪਊਗਾ ਜੇ ਕਹਿਣਾ ਕਿ ਮੇਰੀ ਸੁਰਤ ਲੱਗ ਜਾਵੇ, ਨਹੀਂ ਤਾਂ ਇਹਨਾਂ ਚੋਂ ਕਿਸੇ ਨੇ ਕਿਸੇ ਨੇ ਤੈਨੂੰ ਭੜਕਾਉਣਾ ਹੈ। ਸ਼ਮ ਦਮ ਸ਼ਰਧਾ ਤੀਸਰੀ ਸਮਾਧਾਨ ਉਪਰਾਮ, ਛਠੀ ਤਤਿਕਸ਼ਾ ਜਾਣੀਏ ਜੇ ਭਿੰਨ ਭਿੰਨ ਤਾਂ ਕੋ ਨਾਮ। ਇਹ ਛੇ ਗੁਣ ਬੈਠਣ ਦੇ ਵਾਸਤੇ ਜਿਸ ਵੇਲੇ ਵੀ ਬਹਿਣਾ ਇਹਨਾਂ ਦਾ ਖਿਆਲ ਰੱਖਣਾ ਹੈ।